ਨਾਲ ਆਪਣੇ ਜੈਂਗੋ ਐਂਡ ਸਟੈਲਾ ਦੋਵੇਂ ਆਏ ਆ ਈਵਨਿੰਗ ਵਾਕ ਕਰਨ, ਕਿਉਂਕਿ ਕਣਕਾਂ ਵੱਢੀਆਂ ਜਾ ਚੁੱਕੀਆਂ, ਖੇਤ ਖਾਲੀ ਹੈ ਤੇ ਇਹਨਾਂ ਨੂੰ ਹੁਣ ਆਪਾਂ ਖੇਤਾਂ 'ਚ ਘੁਮਾਉਣ ਫਿਰਾਉਣ ਲੈ ਕੇ ਆਉਣੇ ਆ। ਸੜਕ ਤੇ ਇਹ ਜ਼ਿਆਦਾ ਉਹ ਕਰਦੀਆਂ। ਚਲੋ ਨਮਾਈਏ ਤੁਹਾਨੂੰ ਪਾਣੀ 'ਚ, ਆ ਜਾਓ ਫਿਰ। ਉਹ ਖੁੱਲੇ ਪਾਣੀ ਚੱਲਦੇ ਆ, ਦੇਖੋ ਕਿਵੇਂ ਮੋਟਰ ਚੱਲ ਰਹੀ ਆ ਉੱਥੇ। ਪਾਣੀ 'ਚ ਮੂਤੀ ਨਹੀਂ ਹੈ ਕਮਲੀਏ। ਆਏ ਤੁਹਾਨੂੰ ਕਰਤੂਤ ਦਿਖਾਈਏ ਕਿਸਾਨਾਂ ਦੀ। ਆ ਦੇਖੋ ਲਾਈਟ ਵਾਧੂ ਆ, ਪਾਣੀ ਦੇਖੋ ਖੁੱਲਾ ਛੱਡ ਰੱਖਿਆ, ਮੋਟਰ ਸਿੱਧੀ ਘੁਮਾ ਰੱਖੀ ਆ ਪਤੰਦਰਾਂ ਨੇ। ਹੈਂ, ਤੇ ਆਪਾਂ ਲਿਆਏ ਸੀਗੇ ਆਪਣੇ ਐਨੀਮਲ ਸ਼ਾਮ ਨੂੰ ਈਵਨਿੰਗ ਵਾਕ ਤੇ, ਪਾਣੀ 'ਚ ਖੁੱਲਾ ਨਹਾਉਣ ਫਿਰਨਗੇ ਇੱਥੇ। ਹੁਣ ਗਰਮੀ ਵੱਧ ਚੁੱਕੀ ਆ। ਮੈਨੂੰ ਲੱਗਦਾ ਲਾਈਵ ਕੱਟ ਕੇ ਥੋੜੀ ਵੀਡੀਓ ਬਣਾਉਣੀ ਪੈਣੀ ਹੈ। ਮੈਨੂੰ ਇੱਕ ਸ਼ਾਟ ਚਾਹੀਦਾ ਵੀਡੀਓ ਦਾ। ਆਪਾਂ ਸੇਵ ਵਾਟਰ ਤੇ ਇੱਕ ਵੀਡੀਓ ਬਣਾ ਰਹੇ ਹਾਂ, ਉਹਦੇ ਲਈ ਪਰਫੈਕਟ ਸ਼ਾਟ ਆ, ਕਿਉਂਕਿ ਲੋਕ ਸਮਝਦੇ ਨਹੀਂ ਹੈਗੇ ਇਸ ਗੱਲ ਨੂੰ।
ਆਹ ਦੇਖੋ ਕਿਵੇਂ ਮੋਟਰ ਛੱਡੀ ਹੋਈ ਹੈ, ਖੁੱਲ੍ਹਾ ਪਾਣੀ। ਪੰਜਾਬ ਕਰਕੇ ਲੋਕ ਪਾਣੀ ਦੀ ਬਰਬਾਦੀ ਕਰ ਰਹੇ ਆ, ਹੈ ਨਾ? ਗਲਤ ਚੀਜ਼ ਆ ਬਈ ਇਹ, ਆਪਾਂ ਇਹਦੇ ਖਿਲਾਫ ਹਾਂ ਬਿਲਕੁਲ। ਦੱਸੋ ਲੈ ਕੀ ਕੀ ਤੁੱਕ ਬਣਦਾ ਇਹਦਾ, ਦੱਸੋ ਕੋਈ ਹੈ ਤੁੱਕ? ਮੈਂ ਲਾਈਵ ਬੰਦ ਕਰਦਾ, ਇੱਕ ਵਾਰੀ ਲਾਈਵ ਦੁਬਾਰੇ ਸਟਾਰਟ ਕਰੂੰਗਾ ਤੇ ਮੈਂ ਇੱਕ ਵੀਡੀਓ ਬਣਾ ਲਾਂ ਇਹਦੀ ਮਾੜੀ ਜੀ।